ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ ਇੱਕ ਹੀ ਮਿਹਨਤ ਆ। ਜੇਕਰ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਆ ਤੇ ਇੱਕ ਵਾਰ ਸਮਾਂ ਪੂਰਾ ਜ਼ਰੂਰ ਕੱਢੋ, ਵੀਡੀਓ ਨੂੰ ਪੂਰੀ ਸੁਣੋ ਤਾਂ ਕਿ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਤੇ ਬਹੁਤ ਗੱਲਾਂ ਦੀ ਜਾਣਕਾਰੀ ਮਿਲਣ ਦੇ ਨਾਲ ਉਨਾ ਹੀ ਰਸਤਾ ਆਸਾਨ ਹੋ ਜਾਂਦਾ ਹੈ। ਕੋਈ ਵੀ ਕੰਮ ਜਾਂ ਕਰਮ ਕਰਨ ਲੱਗਦੇ ਹੋ ਤਾਂ ਇੱਕ ਵਿਸ਼ਵਾਸ ਜਿਹਾ ਬਣਾਇਆ ਕਰੋ ਕਿ ਮੇਰਾ ਮਾਲਕ ਦੇਖ ਰਿਹਾ ਆ ਤੇ ਮੈਂ ਇਹ ਕਰਮ ਪੂਰਾ ਹੀ ਕਰਨਾ ਆ। ਸੋ ਜਦੋਂ ਤੁਹਾਡੀ ਸੋਚ ਇਹੋ ਜਿਹੀ ਹੋ ਗਈ ਤਾਂ ਤੁਹਾਨੂੰ ਆਪਣੇ ਨਾਲ ਨਾਲ ਤੁਹਾਡੇ ਗੁਰੂ ਪੀਰ ਮਹਿਸੂਸ ਹੋਣਗੇ, ਤਾਂ ਫਿਰ ਤੁਹਾਨੂੰ ਵੀ ਵਿਸ਼ਵਾਸ ਹੋਵੇਗਾ ਕਿ ਕੋਈ ਤਾਕਤ ਹੈ, ਕੋਈ ਨਾਲ ਰਹਿੰਦਾ ਹੈ। ਜਿਹਨੂੰ ਆਪਾਂ ਮਹਿਸੂਸ ਕਰਨਾ ਸ਼ੁਰੂ ਕਰਦੇ ਹਾਂ, ਉਹ ਚੀਜ਼ ਫਿਰ ਨਜ਼ਰ ਆਉਣ ਲੱਗ ਪੈਂਦੀ ਹੈ ਜੀ। ਸੋ ਵਿਸ਼ਾ ਅੱਜ ਦਾ ਹੈ ਕਿ ਕਿਹੜੇ ਕੰਮ ਵਿੱਚ ਤੁਹਾਨੂੰ ਕਿੱਦਾਂ ਸਫਲਤਾ ਮਿਲੇਗੀ, ਕਿਹੜਾ ਕੰਮ ਤੁਸੀਂ ਕਰੋਗੇ ਜਿਹਦੇ ਨਾਲ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਕਹਿੰਦੇ ਕਿ ਕੋਈ ਕੰਮ ਵਿੱਚ ਸਫਲਤਾ ਨਹੀਂ ਮਿਲਦੀ, ਕਿਵੇਂ ਪਤਾ ਚੱਲੇਗਾ ਕਿ ਕਿਹੜੇ ਕੰਮ 'ਚ ਸਾਨੂੰ ਸਫਲਤਾ ਮਿਲ ਸਕਦੀ ਹੈ? ਇਹ ਇੱਕ ਸਵਾਲ ਕੀਤਾ ਸੀ, ਆਪਾਂ ਇਹਦੇ 'ਤੇ ਵਿਸ਼ਾ ਹੀ ਤਿਆਰ ਕੀਤਾ ਹੈ। ਸੋ ਆਪਾਂ ਇਹ ਵਿਸ਼ਾ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ ਜੀ। ਜੇਕਰ ਰੂਹ ਕੋਈ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ
ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਉਸੇ ਵਕਤ ਆ ਜਾਵੇ ਜਦੋਂ ਅਸੀਂ ਵੀਡੀਓ ਅਪਲੋਡ ਕਰੀਏ।
ਸੋ ਕਮੈਂਟ ਵੀ ਜ਼ਰੂਰ ਕਰਨਾ ਜੀ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਜੀ। ਸੋ ਨਾਲ ਦੀ ਨਾਲ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ, ਕੋਈ ਹੋਰ ਰੂਹ ਵੀ ਇਸ ਚੈਨਲ ਦੇ ਰਾਹੀਂ ਆਪਣੇ ਮਾਲਕ 'ਤੇ ਵਿਸ਼ਵਾਸ ਕਰ ਸਕੇ। ਸੋ ਜਦੋਂ ਆਪਾਂ ਕਿਸੇ ਨੂੰ ਹੌਸਲਾ ਦਿੰਦੇ ਹਾਂ, ਵਿਸ਼ਵਾਸ ਦਿਲਾਉਂਦੇ ਹਾਂ, ਤਾਂ ਫਿਰ ਮਨ ਟਿਕ ਜਾਂਦਾ ਹੈ। ਸੋ ਜਦੋਂ ਜਦੋਂ ਮਨ ਟਿਕੇਗਾ, ਮਾਲਕ ਦੀ ਕਿਰਪਾ ਹੋਵੇਗੀ, ਉਹ ਜੋ ਸੇਵਾ ਹੋਵੇਗੀ, ਜਦੋਂ ਆਪਾਂ ਦਿਲੋਂ ਯਾਦ ਕਰਦੇ ਹਾਂ, ਨਾਮ ਲੈਂਦੇ, ਉਹ ਸੇਵਾ ਜੁੜਦੀ ਹੈ ਤਾਂ ਉਹ ਸੇਵਾ ਤੁਹਾਡੇ ਕੰਮ ਹੀ ਆਵੇਗੀ ਜੀ।
ਤੇ ਨਾਲ ਦੀ ਨਾਲ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ ਜੀ, ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸੀਏ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਆ, ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਤੇ ਨਾਲ ਹੀ ਇਹ ਲਿਖਦੇ ਨੇ ਕਿ ਤੁਹਾਡੀਆਂ ਵੀਡੀਓ ਰਾਹੀਂ ਮੇਰੇ ਹਰ ਇੱਕ ਸਵਾਲ ਦਾ ਜਵਾਬ ਮਿਲ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨਾ ਜ਼ਿਆਦਾ ਵੀਡੀਓ 'ਤੇ ਧਿਆਨ ਦਿੰਦੇ ਹੋ, ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ। ਸੋ ਸੁਣ ਕੇ ਜਿਹੜਾ ਗੱਲ ਸਮਝਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਤਾਂ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਅਤੇ ਉਹਨਾਂ ਦੀ ਹਰ ਇੱਕ ਗੱਲ ਦਾ ਜਵਾਬ ਵੀ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਇੱਕ ਸ਼ਰਧਾ ਹੁੰਦੀ ਆ, ਜਦੋਂ ਵਿਸ਼ਵਾਸ ਹੋਵੇਗਾ ਮਨ ਵਿੱਚ ਤਾਂ ਉਹ ਮਾਲਕ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਕਿਸੇ ਦੇ ਨਾ ਕਿਸੇ ਦੇ ਥਰੂ ਦੇਵੇਗਾ। ਅਤੇ ਉੱਥੇ ਸ਼ੁਕਰਾਨਾ ਕਰਨਾ, ਇਸ ਗੱਲ ਨੂੰ ਗੌਰ ਜ਼ਰੂਰ ਕਰਿਆ ਕਰੋ ਕਿ ਜੋ ਸਵਾਲ ਮਨ ਵਿੱਚ ਚੱਲ ਰਿਹਾ ਸੀ ਉਹ ਕਿਸੇ ਦੇ ਨਾ ਕਿਸੇ ਦੇ ਮੂੰਹ 'ਚੋਂ ਸਾਨੂੰ ਸੁਣਨ ਨੂੰ ਮਿਲਿਆ। ਜ਼ਰੂਰੀ ਨਹੀਂ ਕਿ ਵੀਡੀਓ ਰਾਹੀਂ, ਵੈਸੇ ਹੀ ਜਦੋਂ ਤੁਹਾਡੇ ਆਸ-ਪਾਸ ਦੇ ਲੋਕ ਕੋਈ ਗੱਲ ਇਹੋ ਜਿਹੀ ਕਹਿ ਦੇਣ ਜੋ ਤੁਹਾਡੇ ਮਨ ਵਿੱਚ ਹੈ,
ਉਹ ਉਹਨਾਂ ਦੇ ਥਰੂ ਤੁਹਾਨੂੰ
ਜਵਾਬ ਤੁਹਾਡੀ ਗੱਲ ਦਾ ਦੇ ਗਏ, ਜਾਣੀ ਸੁਨੇਹਾ ਆਪਣੇ ਵੱਲੋਂ ਦੇ ਦਿੱਤਾ ਗਿਆ।
ਸੋ ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ ਤਾਂ ਉਹ ਮਾਲਕ ਵੀ ਨਾਲ ਰਹਿੰਦਾ ਹੈ, ਉਹ ਹਰ ਇੱਕ ਗੱਲ ਦਾ ਜਵਾਬ ਦਿੰਦਾ, ਹਰ ਇੱਕ ਪਾਸੇ ਉਹ ਸੰਕੇਤ ਦਿੰਦਾ ਹੈ। ਇੱਥੇ ਖੁਦ ਇਨਸਾਨ ਕਈ ਵਾਰੀ ਕਈ ਗੱਲਾਂ ਨੂੰ ਨਹੀਂ ਸਮਝ ਪਾਉਂਦਾ, ਸੋ ਜਦ ਕਿ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਵੀ ਜ਼ਰੂਰੀ ਹੈ। ਅਤੇ ਬਾਕੀ ਮਾਲਕ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹੋ, ਪਰਮਾਤਮਾ ਤੁਹਾਨੂੰ ਸੇਵਾ ਦਾ ਫਲ ਬਖਸ਼ੇ। ਸੋ ਇੰਨੀ ਮਿਹਨਤ, ਇਹ ਮਿਹਨਤ ਹੀ ਆ ਤੁਹਾਡੀ, ਇਹ ਮਿਹਨਤ ਕਦੇ ਵੀ ਵਿਅਰਥ ਹੀ ਨਹੀਂ ਜਾਣੀ ਜਿਹੜੀ ਕਿ ਉਹ ਮਾਲਕ ਦੇ ਲੜ ਲੱਗ ਕੇ ਤੁਸੀਂ ਜੋੜੀ ਹੋਈ ਆ। ਸੋ ਨਾਮ ਦੀ ਕਮਾਈ ਜਦੋਂ ਜੁੜਦੀ ਹੈ ਤਾਂ ਇੱਕਦਮ ਫਿਰ ਕੰਮ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਸੇਵਾ ਜਿੰਨੀ ਹੋਵੇਗੀ ਉਨੀ ਜਲਦੀ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਸੋ ਸੇਵਾ ਕਰਦੇ ਰਹੋ, ਸੇਵਾ ਦਾ ਹੱਕ ਉਹ ਮਾਲਕ ਕਦੇ ਨਹੀਂ ਰੱਖਦਾ। ਸੋ ਇੱਥੇ ਇਨਸਾਨ ਇਨਸਾਨ ਨਾਲ ਧੋਖਾ ਕਰ ਜਾਂਦੇ ਹੈ, ਕਹਿਣਾ ਕਿ ਮਿਹਨਤ ਰੱਖ ਲਈ, ਕੰਮ ਕੀਤਾ ਸੀ, ਪਰ ਉਹ ਪਰਮਾਤਮਾ ਕਦੇ ਵੀ ਹੱਕ ਨਹੀਂ ਮਾਰਦਾ। ਸੋ ਇਸ ਕਰਕੇ ਬੇਫਿਕਰ ਹੋ ਕੇ ਸੇਵਾ ਵੱਧ ਤੋਂ ਵੱਧ ਕਰੋ, ਮਾਲਕ 'ਤੇ ਵਿਸ਼ਵਾਸ ਬਣਾ ਕੇ ਰੱਖੋ, ਨਾਮ ਦੀ ਕਮਾਈ ਕਰੋ, ਇਹੀ ਇੱਕ ਕੰਮ ਆਉਣੀ ਹੈ ਜੀ। ਤੇ ਇਹਦੇ ਨਾਲ ਹੀ ਤੁਸੀਂ ਹਰ ਕੁਛ ਜ਼ਿੰਦਗੀ ਵਿੱਚ ਹਾਸਲ ਕਰ ਸਕਦੇ ਆ ਜੇਕਰ ਤੁਹਾਡੀ
ਸੇਵਾ ਪੂਰੀ ਹੈ, ਜੁੜੀ ਹੈ, ਖਾਤੇ ਦੇ ਵਿੱਚ ਤੁਸੀਂ ਕੁਛ ਜੋੜਿਆ ਹੈ, ਮਿਹਨਤ ਕੀਤੀ ਹੈ, ਤਾਂ ਉਹ ਕਦੇ ਵਿਅਰਥ ਹੀ ਨਹੀਂ ਜਾਣੀ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇਹਨਾਂ ਦਾ ਹੀ ਜੋ ਆਪਾਂ ਕਮੈਂਟ ਦੱਸ ਕੇ ਹਟੇ ਹਾਂ, ਇਹਨਾਂ ਨੇ ਆਪਣਾ ਨਾਮ ਵੀ ਲਿਖਿਆ ਹੋਇਆ ਆ ਕਿ ਮੇਰਾ ਨਾਮ ਸਪਨਾ ਹੈ, ਹਿਮਾਚਲ ਪ੍ਰਦੇਸ਼ ਊਨੇ ਤੋਂ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਚੰਗਾ ਲੱਗਦਾ ਹੈ ਇਹ ਤੁਹਾਡੇ ਕਮੈਂਟ ਦੇਖ ਕੇ ਕਿ ਇੰਨੀ ਦੂਰ ਤੋਂ ਸੰਗਤ ਜੁੜੀ ਹੋਈ ਆ। ਸੋ ਮਾਲਕ ਹਮੇਸ਼ਾ ਹੀ ਆਪ ਸਭ 'ਤੇ ਕਿਰਪਾ ਬਣਾ ਕੇ ਰੱਖੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਮੇਰੀ ਗੱਲ ਦਾ ਕੋਈ ਬੁਰਾ ਨਾ ਤੁਹਾਨੂੰ ਲੱਗੇ। ਸੋ ਕਹਿੰਦੇ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਕਿਵੇਂ ਗੱਲ ਦੱਸਾਂ, ਜਾਣੀ ਇਹਨਾਂ ਨੇ ਸਵਾਲ ਹੀ ਇਹੋ ਜਿਹਾ ਕੀਤਾ ਹੋਇਆ ਆ। ਸੋ ਇਹ ਕਹਿੰਦੇ ਕਿ ਮੇਰੇ ਸਹੁਰੇ ਨੇ ਮੇਰੇ ਨਾਲ ਇੰਨੀ ਲੜਾਈ ਕੀਤੀ ਕਿ ਪੂਰੀ ਪਬਲਿਕ ਬੁਲਾ ਲਈ ਘਰ ਵਿੱਚ, ਬਗੈਰ ਗੱਲੋਂ ਹੀ ਮੈਨੂੰ ਮਾੜਾ ਕਿਹਾ ਗਿਆ, ਸਾਰਿਆਂ ਨੇ ਮੈਨੂੰ ਮਾੜਾ ਕਿਹਾ, ਮੇਰੇ ਘਰ ਵਾਲੇ ਨੇ ਵੀ ਮੈਨੂੰ ਹੀ ਮਾੜਾ ਕਿਹਾ, ਉਹ ਸੱਚ ਦਾ ਸਾਥ ਨਹੀਂ ਦੇ ਰਿਹਾ। ਸੋ ਤੁਸੀਂ ਪੀਰਾਂ ਅੱਗੇ ਹੱਥ ਜੋੜੋ ਕਿ ਮੇਰਾ ਘਰ ਵਸ ਜਾਵੇ। ਸੋ ਦੇਖੋ, ਜੋ ਜਦੋਂ ਅਸੀਂ ਸਹੀ ਹੁੰਦੇ ਹਾਂ, ਸਾਡੇ ਮਨ ਵਿੱਚ ਕੋਈ ਡਰ ਨਹੀਂ ਹੁੰਦਾ ਕਿ ਅਸੀਂ ਕੋਈ ਗਲਤ ਕੰਮ ਹੀ ਨਹੀਂ ਕੀਤਾ। ਸੋ ਉੱਥੇ ਕਦੇ ਨਾ ਡਰੋ, ਜੋ ਹੋ ਗਿਆ ਉਹਨੂੰ ਭੁੱਲ ਜਾਓ, ਆਪਣੇ ਮਾਲਕ 'ਤੇ ਯਕੀਨ ਰੱਖੋ ਅਤੇ ਸੇਵਾ ਕਰਦੇ ਜਾਓ। ਇਹ ਤੁਹਾਡੀ ਕੀਤੀ ਸੇਵਾ ਇੱਕ ਦਿਨ ਉਹਨਾਂ ਲੋਕਾਂ ਨੂੰ ਪੈਰਾਂ ਵਿੱਚ ਸੁੱਟ ਲੈਂਦੀ ਹੈ, ਕਿਉਂਕਿ ਉਹ ਮਾਲਕ ਸਿੱਟਣ ਵਾਲਾ ਇੱਕ ਦਿਨ ਤੁਹਾਡੇ ਮੂਹਰੇ ਉਹਨਾਂ ਨੂੰ ਝੁਕਾ ਦੇਣਗੇ। ਜੇਕਰ ਤੁਹਾਡੇ ਮਨ ਵਿੱਚ ਕੋਈ ਡਰ ਨਹੀਂ, ਤੁਸੀਂ ਕੋਈ ਮਾੜਾ ਕਰਮ ਨਹੀਂ ਕੀਤਾ, ਰਿਸ਼ਤੇ ਟੁੱਟ ਗਏ,
ਪਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਇਹ ਰਿਸ਼ਤਾ ਵਾਪਸ ਜੋੜਨਾ ਹੈ, ਅਤੇ ਆਪਣੇ ਮਾਲਕ 'ਤੇ ਯਕੀਨ ਰੱਖੋ, ਉਹਨਾਂ ਅੱਗੇ ਅਰਦਾਸ ਕਰੋ ਲੋਕਾਂ ਨੂੰ ਦੱਸਣ ਦੀ ਬਜਾਏ। ਸੋ ਇੱਥੇ ਕੀ ਕਰਦੇ ਆ ਕਈ ਵਾਰ ਕਿ ਅਸੀਂ ਜਦੋਂ ਬਹੁਤ ਜ਼ਿਆਦਾ ਦੁੱਖ 'ਚ ਹੁੰਦੇ ਹਾਂ ਅਤੇ ਅਸੀਂ ਹਰ ਇੱਕ ਨੂੰ ਉਹ ਦੁੱਖ ਰੌਲਾ ਪਾ ਪਾ ਦੱਸਦੇ ਹਾਂ ਕਿ ਆਹ ਸੱਚਾਈ, ਆਹ ਸੱਚਾਈ, ਪਰ ਨਹੀਂ, ਲੋਕ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ। ਉਹ ਤੁਹਾਡੇ ਤੋਂ ਵੀ ਸੁਣਨਗੇ, ਤੁਹਾਤੋਂ ਸੁਣ ਕੇ ਉਹਨਾਂ ਤੋਂ ਵੀ ਸੁਣਨਗੇ, ਉਹਨਾਂ ਕੋਲ ਕੁਛ ਕਹਿਣਗੇ, ਤੁਹਾਡੇ ਕੋਲ ਕੁਛ ਕਹਿਣਗੇ। ਇਹਦੇ ਨਾਲੋਂ ਚੰਗਾ ਹੈ ਚੁੱਪ ਲੈ ਲਓ, ਸਿਰਫ ਆਪਣਾ ਦੁੱਖ ਉਹ ਮਾਲਕ ਨੂੰ ਦੱਸੋ, ਉਹਨਾਂ ਅੱਗੇ ਰੋਵੋ। ਸੋ ਉਹ ਸੱਚ ਦਾ ਇਨਸਾਫ ਜਦੋਂ ਕਰਦੇ ਹੈ ਤਾਂ ਫਿਰ ਪੂਰੀ ਦੁਨੀਆ ਦੇਖਦੀ ਹੈ। ਤੁਹਾਡਾ ਤਾਂ ਜੋ ਤਮਾਸ਼ਾ ਬਣਾਇਆ, ਚਲੋ ਚਾਰ ਲੋਕਾਂ ਵਿੱਚ ਬਣਾਇਆ ਹੋਵੇਗਾ, ਪਰ ਜਿੱਦਣ ਉਹ ਮਾਲਕ ਨੇ ਆਪਣਾ ਫੈਸਲਾ ਸੁਣਾਉਣਾ ਹੈ ਤਾਂ ਉਹ ਪੂਰੀ ਫਿਰ ਦੁਨੀਆ ਦੇਖਦੀ ਉਸ ਫੈਸਲੇ ਨੂੰ, ਕਿਉਂਕਿ ਮਾਲਕ ਦੇ ਕੀਤੇ ਹੋਏ ਫੈਸਲੇ ਫਿਰ ਗਲਤ ਨਹੀਂ ਹੁੰਦੇ। ਅਤੇ ਜਦੋਂ ਅਸੀਂ ਆਪਣਾ ਦੁੱਖ ਲੋਕਾਂ ਕੋਲ ਰੋਂਦੇ ਹਾਂ ਤਾਂ ਕੋਈ ਇੱਥੇ ਕਿਸੇ ਦਾ ਨਹੀਂ ਬਣਦਾ। ਸੋ ਸਿਰਫ ਇੱਕੋ ਪਰਮਾਤਮਾ ਹੈ ਜਿਹੜਾ ਕਿ ਗੱਲ ਨੂੰ ਚੰਗੀ ਤਰ੍ਹਾਂ ਸੁਣਦਾ ਸਮਝਦਾ ਹੈ ਅਤੇ ਫਿਰ ਉਹ ਆਪਣੇ ਹਿਸਾਬ ਨਾਲ ਚੱਲਦਾ ਹੈ। ਉਹਦੇ 'ਤੇ ਗੱਲ ਮੁਕਾ ਦਿਓ ਕਿ ਹੁਣ ਜੋ ਕਰਨਾ ਹੈ ਤੁਸੀਂ ਹੀ ਕਰਨਾ, ਤਾਂ ਫਿਰ ਉਹ ਸਭ ਕੁਛ ਕਰਕੇ ਦਿਖਾਉਂਦੇ ਆ। ਜਦੋਂ ਮਨ ਵਿੱਚ ਕੋਈ ਡਰ ਨਾ ਹੋਵੇ ਤਾਂ ਉਦੋਂ ਕਦੇ ਡਰਨਾ ਨਹੀਂ ਚਾਹੀਦਾ, ਜਦ ਕੋਈ ਮਾੜਾ ਕਰਮ ਨਾ ਕੀਤਾ ਹੋਵੇ। ਜਿੱਥੇ ਅਸੀਂ ਗਲਤ ਹੋਵਾਂਗੇ, ਉਹ ਅੰਦਰੋਂ ਅੰਦਰੀ ਹੀ ਆਪਣੇ ਆਪ ਨੂੰ ਯਾਦ ਰਹਿੰਦਾ। ਬੇਸ਼ੱਕ ਦੀ ਅਸੀਂ ਦੂਸਰੇ ਨੂੰ ਇਹ ਕਹੀ ਜਾਵਾਂਗੇ, ਵਿਸ਼ਵਾਸ ਦਿਲਾਵਾਂਗੇ ਕਿ ਅਸੀਂ ਸਹੀ ਹਾਂ ਸਹੀ ਹਾਂ, ਪਰ ਆਪਣੇ ਆਪ ਨੂੰ ਤਾਂ ਪਤਾ ਹੁੰਦਾ ਵੀ ਅਸੀਂ ਇੱਥੇ ਗਲਤ ਹਾਂ। ਅਤੇ ਜੇਕਰ ਤੁਹਾਡੇ ਆਪਣੇ ਮਨ ਵਿੱਚ ਇਹੋ ਜਿਹਾ ਖਿਆਲ ਕੋਈ ਨਹੀਂ ਆ ਰਿਹਾ ਕਿ ਅਸੀਂ ਕਿਤੇ ਵੀ ਗਲਤੀ ਨਹੀਂ ਕੀਤੀ ਹੈ, ਤਾਂ ਫਿਰ ਕਦੇ ਵੀ ਡਰੋ ਨਾ, ਆਪਣਾ ਕਰਮ ਕਰਦੇ ਜਾਓ। ਇੱਕ ਦਿਨ ਫਿਰ ਉਹਨਾਂ ਰਿਸ਼ਤਿਆਂ ਨੂੰ ਝੁਕਣਾ ਹੀ ਪੈਂਦਾ ਹੈ ਜਿਹੜੇ ਕਿ ਖੁਦ ਗਲਤ ਹੁੰਦੇ ਨੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਹੈਲੋ ਦੀਦੀ ਜੀ, ਮੇਰੇ ਮਦਰ ਇਨ ਲਾਅ ਤੁਹਾਡੀਆਂ ਵੀਡੀਓ ਬਹੁਤ ਪਸੰਦ ਕਰਦੇ ਆ, ਜਿਸ ਦਿਨ ਵੀਡੀਓ ਨਾ ਆਵੇ ਉਹ ਉਦਾਸ ਹੋ ਜਾਂਦੇ ਆ। ਸੋ ਦੇਖੋ ਜੀ, ਬਹੁਤ ਬਹੁਤ ਇੱਥੇ ਧੰਨਵਾਦ ਕਰਦੇ ਆ ਕਿ ਤੁਸੀਂ ਹਰ ਰੋਜ਼ ਵੀਡੀਓ ਦੀ ਉਡੀਕ ਕਰਦੇ ਹੋ। ਸੋ ਕਈ ਵਾਰ ਕਈ ਮੁਸ਼ਕਲਾਂ ਦੇ ਕਾਰਨ ਵੀਡੀਓ ਬਣਾ ਨਹੀਂ ਹੁੰਦੀ, ਕਈ ਵਾਰ ਬਿਜੀ ਹੁੰਦੇ, ਕੰਮ ਕਾਰ ਹੁੰਦਾ ਆ, ਕਿਉਂਕਿ ਵੀਡੀਓ ਬਣਾਉਣ ਨੂੰ ਥੋੜ੍ਹਾ ਸਮਾਂ ਲੱਗ ਜਾਂਦਾ, ਬਹੁਤ ਕੁਝ ਕਰਨਾ ਪੈਂਦਾ ਹੈ ਅਤੇ ਵੀਡੀਓ ਨੂੰ ਡੇਢ ਦੋ ਘੰਟੇ ਲੱਗ ਜਾਂਦੇ ਆ ਬਣਾਉਣ ਨੂੰ। ਦੇਖਣ ਨੂੰ ਆਪਣੀ ਪੰਦਰਾਂ ਮਿੰਟ ਜਾਂ ਦਸ ਮਿੰਟ ਦੀ ਵੀਡੀਓ ਹੁੰਦੀ ਆ, ਪਰ ਕਈ ਕੁਛ ਇਹਦੇ ਵਿੱਚ ਐਡਿਟ ਕਰਨਾ ਪੈਂਦਾ ਹੈ, ਇਸ ਕਰਕੇ ਕਈ ਵਾਰ ਫਿਰ ਸਮਾਂ ਥੋੜ੍ਹਾ ਹੁੰਦਾ, ਇਸ ਕਰਕੇ ਵੀਡੀਓ ਬਣਦੀ ਨਹੀਂ ਜੀ। ਇੱਥੇ ਮਾਫੀ ਚਾਹੁੰਦੇ ਹਾਂ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਇੰਨਾ ਸਾਨੂੰ ਹੌਸਲਾ ਦਿੰਦੇ ਹੋ ਅਤੇ ਇੰਨਾ ਪਿਆਰ। ਸੋ ਹਰ ਰੋਜ਼ ਵੀਡੀਓ ਤੁਸੀਂ ਉਡੀਕ ਕਰਦੇ ਹੋ, ਸੁਣਦੇ ਵੀ ਹੋ ਜੀ। ਸੋ ਪਰਮਾਤਮਾ ਸੇਵਾ ਦਾ ਫਲ ਬਖਸ਼ੇ ਆਪ ਸਭ ਨੂੰ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਨੂਰ ਦੀਦੀ ਜੀ ਤੁਸੀਂ ਠੀਕ ਹੋ, ਮੇਰਾ ਨਾਮ ਪ੍ਰਦੀਪ ਹੈ। ਸੋ ਹਾਂਜੀ ਜੀ, ਬਿਲਕੁਲ ਠੀਕ ਠਾਕ ਹਾਂ। ਕੱਲ੍ਹ ਵੀ ਪਰਸੋਂ ਵੀ ਕਾਫੀ ਕਮੈਂਟ ਆਏ, ਕਹਿੰਦੇ ਕਿ ਤੁਸੀਂ ਠੀਕ ਹੋ, ਦੋ ਦਿਨ ਤੋਂ ਵੀਡੀਓ ਨਹੀਂ ਆਈ। ਸੋ ਕਈ ਵਾਰ ਤੁਹਾਨੂੰ ਜਿਵੇਂ ਹੁਣ ਆਪਾਂ ਦੱਸ ਕੇ ਹਟੇ ਹਾਂ ਕਿ ਕੰਮ ਕਾਰ ਹੀ ਇਹੋ ਜਿਹਾ ਹੁੰਦਾ ਕਿ ਸਮਾਂ ਨਹੀਂ ਮਿਲਦਾ ਵੀਡੀਓ ਬਣਾਉਣ ਦਾ।
ਬਾਕੀ ਹੋਰ ਕੋਈ ਵੀ ਗੱਲ ਨਹੀਂ ਜੀ, ਬਿਲਕੁਲ ਸਿਹਤ ਵੀ ਠੀਕ ਠਾਕ ਹੈ। ਸੋ ਪਰਮਾਤਮਾ ਆਪ ਸਭ ਨੂੰ ਵੀ ਠੀਕ ਰੱਖੇ ਜੀ, ਜੋ ਇੰਨਾ ਫਿਕਰ ਕਰਦੇ ਹੋ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਸਲਾਮ ਦੀਦੀ ਜੀ, ਨਾਲ ਹੀ ਇਹ ਲਿਖਦੇ ਨੇ ਕਿ ਕੋਈ ਕੰਮਕਾਰ ਵੀ ਨਹੀਂ ਚੱਲਦਾ, ਮਨ ਵੀ ਨਹੀਂ ਲੱਗਦਾ, ਸੋ ਜੋ ਜਿੰਨਾ ਕੁ ਮੈਂ ਕਮਾਉਂਦੀ ਹਾਂ ਉਨਾ ਕੁ ਖਰਚ ਹੋ ਜਾਂਦਾ ਹੈ।
ਤੇ
ਸੋ ਦੇਖੋ ਜੀ, ਇਹਦੇ ਲਈ ਆਪਾਂ ਇੱਥੇ ਇਹੀ ਕਵਾਂਗੇ, ਕਿਉਂਕਿ ਅੱਜ ਦਾ ਵਿਸ਼ਾ ਵੀ ਇਸੇ ਤਰ੍ਹਾਂ ਦਾ ਹੈ, ਕੰਮਕਾਰ 'ਤੇ ਹੀ ਆ। ਚੰਗੀ ਤਰ੍ਹਾਂ ਵੀਡੀਓ ਨੂੰ ਸੁਣਨਾ ਸਮਝਣਾ ਕਿ ਕਦ ਕਿਹੜੇ ਕੰਮ ਵਿੱਚ ਤੁਹਾਨੂੰ ਸਫਲਤਾ ਪੱਕਾ ਮਿਲ ਸਕਦੀ ਹੈ। ਸੋ ਆਪਾਂ ਇਹਦੇ ਬਾਰੇ ਗੱਲ ਕਰਨੀ ਹੈ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ ਸਮਝਣਾ ਜੀ, ਅਮਲ ਕਰਨਾ।
ਬਾਕੀ ਨਾਲ ਦੀ ਨਾਲ ਕਰਮ ਕੋਈ ਨਾ ਕੋਈ ਜ਼ਰੂਰ ਕਰਦੇ ਰਿਹਾ ਕਰੋ, ਜਿਵੇਂ ਕਿ ਆਪਾਂ ਕਈ ਵਾਰ ਦੱਸਿਆ ਹੈ ਕਿ ਪੰਛੀਆਂ ਨੂੰ ਖਾਣਾ ਥੋੜ੍ਹਾ ਬਹੁਤ ਜ਼ਰੂਰ ਪਾਇਆ ਕਰੋ, ਚਾਹੇ ਇੱਕ ਰੋਟੀ ਹੀ ਬਣਾ ਕੇ ਪਾਇਆ ਕਰੋ, ਪਾਇਆ ਜ਼ਰੂਰ ਕਰੋ ਕੋਠੇ 'ਤੇ। ਸੋ ਇਹਦੇ ਨਾਲ ਵੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਆਉਂਦਾ ਹੈ। ਸੋ ਬਾਕੀ ਆਪਣੇ ਮਾਲਕ 'ਤੇ ਯਕੀਨ ਰੱਖਣਾ ਚਾਹੀਦਾ, ਮਾੜਾ ਸਮਾਂ ਨਿਕਲ ਹੀ ਜਾਂਦਾ ਇੱਕ ਦਿਨ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਬਾਕੀ ਸਭ ਕੁਝ ਸਹੀ ਹੈ, ਤੁਸੀਂ ਹਾਲ 'ਚ ਨਾ ਬੈਠਿਆ ਕਰੋ, ਆਵਾਜ਼ ਥੋੜ੍ਹੀ ਗੂੰਜਦੀ ਹੈ ਜੀ। ਸੋ ਕਈ ਵਾਰ ਜਿੱਥੇ ਸੂਤ ਲੱਗਦਾ ਹੈ ਉੱਥੇ ਹੀ ਬੈਠ ਕੇ ਵੀਡੀਓ ਬਣਾ ਲਈਦੀ ਹੈ ਜੀ, ਇੱਥੇ ਮਾਫੀ ਚਾਹੁੰਦੇ ਹਾਂ। ਸੋ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਵੀਡੀਓ ਸੁਣਨ ਦੇ ਵਿੱਚ, ਸੋ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਵਿੱਚ ਸੁਧਾਰ ਹੀ ਕੀਤਾ ਜਾਵੇ, ਪਰ ਕਈ ਵਾਰ ਸਮਾਂ ਇੱਦਾਂ ਦਾ ਹੁੰਦਾ ਆ ਕਿ ਕਿਤੇ ਵੀ ਬਹਿ ਕੇ ਵੀਡੀਓ ਬਣਾਉਣੀ ਪੈ ਜਾਂਦੀ ਆ, ਘਰ ਵਿੱਚ ਕੋਈ ਆਇਆ ਗਿਆ ਹੋਵੇ ਤਾਂ। ਅਤੇ ਦੂਸਰੀ ਗੱਲ, ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਕਹਿੰਦੇ ਨੇ ਕਿ ਪਰਮਾਤਮਾ ਤੁਹਾਨੂੰ ਹਰ ਇੱਕ ਖੁਸ਼ੀ ਦੇਵੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਾਲਕ ਆਪ ਸਭ ਨੂੰ ਵੀ ਹਮੇਸ਼ਾ ਖੁਸ਼ ਰੱਖੇ ਅਤੇ ਇਸੇ ਤਰ੍ਹਾਂ ਤੁਸੀਂ ਸੇਵਾ ਕਰਦੇ ਰਹੋ, ਚੰਗਾ ਕਰਮ ਕਰਦੇ ਰਹੋ, ਚੰਗੀਆਂ ਗੱਲਾਂ ਸੁਣਦੇ ਰਹੋ। ਅਤੇ ਇੱਥੇ ਨਾਲ ਹੀ ਇੱਕ ਕਮੈਂਟ ਹੈ, ਕਹਿੰਦੇ ਕਿ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਹੈ। ਅਤੇ ਨਾਲ ਹੀ ਇਹਨਾਂ ਨੇ ਲਿਖਿਆ ਹੈ ਕਿ ਸਿਹਤ ਠੀਕ ਨਹੀਂ ਰਹਿੰਦੀ, ਸੋ ਕਦੇ ਕੁਛ ਹੋ ਜਾਂਦਾ ਹੈ, ਕਦੇ ਕੁਛ ਹੋ ਜਾਂਦਾ। ਸੋ ਇੱਥੇ ਇੱਕ ਗੱਲ ਨੋਟ ਜ਼ਰੂਰ ਕਰਿਆ ਕਰੋ, ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਕਿ ਜਦੋਂ ਕੋਈ ਦੁੱਖ ਆਉਂਦਾ ਆ ਕਿ ਉਹਨੂੰ ਆਰਾਮ ਮਿਲਦਾ ਹੈ। ਸੋ ਜਿਹਦੇ 'ਤੇ ਪੀਰਾਂ ਦੀ ਕਿਰਪਾ ਹੁੰਦੀ ਆ ਜਾਂ ਸੇਵਾ ਕਰਦੇ ਆ, ਦੁੱਖ ਆਉਂਦਾ ਜ਼ਰੂਰ ਹੈ ਪਰ ਚਲੇ ਵੀ ਜਾਂਦਾ ਹੈ, ਬਹੁਤੀ ਦੇਰ ਉਹ ਦੁੱਖ ਠਹਿਰਦਾ ਨਹੀਂ। ਤੇ ਇੱਥੇ ਇਸ ਗੱਲ 'ਤੇ ਉਹ ਮਾਲਕ ਦਾ ਧੰਨਵਾਦ ਸ਼ੁਕਰਾਨਾ ਕਰਿਆ ਕਰੋ ਕਿ ਦੁੱਖ ਆਇਆ ਤਾਂ ਹੈ ਪਰ ਹਟ ਵੀ ਗਿਆ, ਦਵਾਈ ਦੇ ਨਾਲ ਆਰਾਮ ਮਿਲ ਗਿਆ। ਸੋ ਦੁੱਖ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਆ, ਜੇਕਰ ਦੁੱਖ ਨਾ ਹੋਣਗੇ, ਤਕਲੀਫਾਂ ਨਾ ਹੋਣਗੀਆਂ ਤਾਂ ਫਿਰ ਪਰਮਾਤਮਾ ਨੂੰ ਕੌਣ ਯਾਦ ਕਰੇਗਾ। ਸਰੀਰ 'ਤੇ ਕੋਈ ਦੁੱਖ ਆਉਂਦਾ ਹੈ ਤਾਂ ਅਸੀਂ ਨਾਲ ਹੀ ਪਰਮਾਤਮਾ ਨੂੰ ਯਾਦ ਕਰਦੇ, ਉਹਨਾਂ ਅੱਗੇ ਅਰਦਾਸਾਂ ਕਰਦੇ ਹਾਂ। ਸੋ ਇਹ ਇੱਕ ਦੁੱਖ ਹੀ ਹੈ, ਇੱਕ ਗਰੀਬੀ ਹੈ ਜਿਹੜੀ ਮਾਲਕ ਨਾਲ ਜੋੜਦੀ ਹੈ। ਬਾਕੀ ਜਿੱਥੋਂ ਮਾਲਕ ਸੇਵਾ ਲੈਣੀ ਚਾਹੁੰਦਾ ਹੈ ਉਹਦੇ ਨਾਲ ਇਹ ਸਭ ਕੁਛ ਹੁੰਦਾ ਹੈ, ਕਿਉਂਕਿ ਉਹ ਖਾਸ ਰੂਹਾਂ ਹੁੰਦੀਆਂ ਆ ਜਿਨ੍ਹਾਂ 'ਤੇ ਦੁੱਖ ਆਉਂਦੇ ਅਤੇ ਮਾਲਕ ਨਾਲ ਉਹ ਇਨਸਾਨ ਜੁੜਦਾ ਹੈ। ਫਿਰ ਤੁਹਾਡਾ ਵਿਸ਼ਵਾਸ ਦੇਖ ਕੇ ਉਹ ਮਾਲਕ ਇਸ ਸਭ ਦੁੱਖਾਂ ਤੋਂ ਛੁਟਕਾਰਾ ਵੀ ਇੱਕ ਦਿਨ ਦਵਾ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਪਹਿਲਾਂ ਤਾਂ ਇੱਥੇ ਇਹੀ ਕਵਾਂਗੇ ਜੀ, ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਨਾ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਸਫਲਤਾ ਕਿਹੜੇ ਕੰਮ ਵਿੱਚ ਇਨਸਾਨ ਨੂੰ ਮਿਲ ਸਕਦੀ ਹੈ, ਕਿਵੇਂ ਪਤਾ ਚੱਲੇਗਾ।
ਸੋ ਜਦੋਂ ਵੀ ਕਿਸੇ ਕੰਮ ਵਿੱਚ ਸਫਲਤਾ ਮਿਲਣੀ ਆ ਤੇ ਕੁਝ ਨਾ ਕੁਝ ਅੰਦਰੋਂ ਹੀ ਇਨਸਾਨ ਨੂੰ ਕੋਈ ਨਾ ਕੋਈ ਸੰਕੇਤ ਮਿਲੇਗਾ, ਕੋਈ ਆਵਾਜ਼ ਆਵੇਗੀ,
ਤੁਹਾਨੂੰ ਆਪਣੇ ਆਪ ਸੰਕੇਤ ਮਿਲਣਗੇ। ਉਹ ਸੰਕੇਤ ਹੀ ਹੁੰਦੇ ਆ ਜਦੋਂ ਕੋਈ ਮਨ ਵਿੱਚ ਗੱਲ ਚੱਲਦੀ ਹੋਵੇ ਤਾਂ ਮਨ ਉੱਥੇ ਟਿਕ ਜਾਵੇ। ਸੋ ਹੁਣ ਇੱਥੇ ਇੱਕ ਸਵਾਲ ਕੀਤਾ ਗਿਆ ਸੀ, ਕਹਿੰਦੇ ਕਿ ਦੀਦੀ ਜੀ ਕਿਹੜੇ ਕੰਮ ਵਿੱਚ ਪੀਰ ਸਾਨੂੰ ਸਫਲਤਾ ਦੇਣਗੇ, ਕਿਹੜਾ ਕੰਮ ਸਾਡੇ ਕੋਲੋਂ ਇਹੋ ਜਿਹਾ ਕਰਾਉਣਗੇ ਜਿਹਦੇ ਰਾਹੀਂ ਜਾਣੀ ਕਿ ਜ਼ਿੰਦਗੀ ਹੀ ਇੱਕ ਤਰ੍ਹਾਂ ਦੀ ਸਵਰ ਜਾਂਦੀ ਆ ਕਿ ਕੋਈ ਕੰਮ ਨੂੰ ਹੱਥ ਪਾਈਏ ਤੇ ਕੰਮ ਵਧੀਆ ਚੱਲ ਪੈਂਦਾ ਹੈ ਅਤੇ ਜ਼ਿੰਦਗੀ ਬਣ ਜਾਂਦੀ ਹੈ। ਸੋ ਕਹਿੰਦੇ ਸੀ ਕਿ ਪੀਰ ਕਿਹੜੇ ਕੰਮ ਵਿੱਚ ਸਫਲਤਾ ਦੇਣੀ ਚਾਹੁੰਦੇ, ਇਹਦੇ ਬਾਰੇ ਦੱਸਣਾ। ਸੋ ਜਿਹਦੀ ਵੀ ਜਾਣੀ ਸੇਵਾ ਕਰਦੇ ਹੋ, ਜ਼ਰੂਰੀ ਨਹੀਂ ਹੈ ਆਪਾਂ ਇੱਥੇ ਪੀਰਾਂ ਦੀ ਗੱਲ ਕੀਤੀ ਹੈ, ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਗੁਰੂਆਂ ਪੀਰਾਂ ਨੂੰ, ਦੇਵੀ ਦੇਵਤਿਆਂ ਨੂੰ, ਉੱਥੇ ਇਹ ਇੱਕ ਸੰਕੇਤ ਜ਼ਰੂਰ ਮਿਲਦਾ ਹੈ, ਕਿਉਂਕਿ ਮਾਲਕ ਵੀ ਆਪਣੇ ਵੱਲੋਂ ਕੁਝ ਸਮਝਾਉਣਾ ਚਾਹੁੰਦਾ, ਦੱਸਣਾ ਚਾਹੁੰਦਾ ਹੈ। ਜੇਕਰ ਉੱਤੇ ਧਿਆਨ ਦੇ ਦਿੱਤਾ ਜਾਵੇ ਤਾਂ ਗੱਲ ਸਾਰੀ ਸਮਝ ਵਿੱਚ ਆ ਜਾਂਦੀ ਹੈ। ਹੁਣ ਜਦੋਂ ਤੁਸੀਂ ਕੋਈ ਕੰਮ ਕਰਨ ਲੱਗਦੇ ਹੋ ਪਰ ਉਹਦੇ ਵਿੱਚ ਤੁਹਾਡਾ ਮਨ ਟਿਕ ਨਹੀਂ ਰਿਹਾ, ਕਿਸੇ ਦੇ ਮਗਰ ਲੱਗ ਕੇ ਕਰਨ ਲੱਗ ਪੈਂਦੇ ਹੋ, ਕਦੇ ਕੋਈ ਕੰਮ ਕਰਦੇ ਹੋ, ਕਦੇ ਕੋਈ ਕਰਦੇ ਹੋ, ਸੋ ਮਨ ਪਰ ਟਿਕਦਾ ਨਹੀਂ। ਪਰ ਕੁਝ ਤੁਸੀਂ ਜ਼ਿੰਦਗੀ ਵਿੱਚ ਖਾਸ ਕਰਨਾ ਚਾਹੁੰਦੇ ਹੋ, ਕਈ ਵਾਰ ਲੱਗਦਾ ਹੈ ਕਿ ਇਹਦੇ ਵਿੱਚ ਰਿਸਕ ਚੱਕਣਾ ਪੈਣਾ ਆ, ਪਰ ਮਨ ਵਾਰ-ਵਾਰ ਉਸੇ ਗੱਲ 'ਤੇ ਕਹਿ ਰਿਹਾ, ਧਿਆਨ ਦੇ ਰਿਹਾ ਇਹੀ ਕਰਨਾ, ਪਰ ਘਰ ਦੇ ਕੁਛ ਹੋਰ ਕਹਿ ਰਹੇ ਆ।
ਕਿ ਮੈਂ
ਸੋ ਜਦੋਂ ਇਹ ਸਭ ਕੁਛ ਹੁੰਦਾ ਹੈ ਤਾਂ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿੱਧਰ ਨੂੰ ਬੱਚਾ ਚੱਲਣਾ ਚਾਹੁੰਦਾ, ਬੱਚਾ ਜੋ ਜ਼ਿੰਦਗੀ ਵਿੱਚ ਬਣਨਾ ਚਾਹੁੰਦਾ, ਉੱਥੇ ਉਹਦੀ ਸਪੋਰਟ ਕਰੋ, ਕਿਉਂਕਿ ਉਹ ਮਾਲਕ ਸਭ ਕੁਛ ਕਰਾਉਣ ਵਾਲਾ। ਜੇਕਰ ਬੱਚਾ ਤੁਹਾਡਾ ਸੋਚਦਾ ਹੈ ਕਿ ਮੈਂ ਕੁਛ ਜ਼ਿੰਦਗੀ ਵਿੱਚ ਬਣਨਾ ਆ, ਮੈਂ ਕੁਛ ਕਰਨਾ ਚਾਹੁੰਦਾ, ਮੈਂ ਆਹ ਕੰਮ ਦੇ ਵਿੱਚ ਮੇਰਾ ਮਨ ਟਿਕਦਾ ਆ, ਇੰਟਰਸਟ ਆ, ਅਤੇ ਫਿਰ ਉੱਥੇ ਹੀ ਸਾਥ ਦੇਣਾ ਸ਼ੁਰੂ ਕਰ ਦਿਓ ਬੱਚੇ ਦਾ ਅਤੇ ਸਫਲਤਾ ਜ਼ਰੂਰ ਮਿਲੇਗੀ। ਕਿਉਂਕਿ ਜਿਹਦੇ ਵਿੱਚ ਤੁਹਾਨੂੰ ਸਫਲਤਾ ਮਿਲਣੀ ਆ, ਉਹ ਮਨ ਵਿੱਚ ਤੁਹਾਡੇ ਵਾਰ-ਵਾਰ ਸਵਾਲ ਆਵੇਗਾ ਕਿ ਮੈਂ ਆਹ ਕੰਮ ਕਰਨਾ। ਜਿਹਦੇ ਵਿੱਚ ਕੰਮ 'ਚ ਲਗਾਵ ਹੋਵੇ, ਧਿਆਨ ਹੋਵੇ ਬੱਚੇ ਦਾ, ਉਸ ਕੰਮ ਵਿੱਚ ਸਫਲਤਾ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਆ। ਕਠਿਨਾਈਆਂ ਜ਼ਰੂਰ ਰਸਤੇ 'ਚ ਆਉਂਦੀਆਂ ਆ, ਕਿਉਂਕਿ ਕੰਮ ਜਦੋਂ ਆਪਾਂ ਕੋਈ ਵੀ ਹੈ ਚਾਹੇ ਸਿੱਖਣ ਲੱਗਦੇ ਹਾਂ, ਪਹਿਲੋਂ ਪਹਿਲ ਬਹੁਤ ਔਖਾ ਲੱਗਦਾ, ਪਰ ਕੰਮ ਹੌਲੀ ਹੌਲੀ ਉਹੀ ਆਸਾਨ ਹੁੰਦਾ ਜਾਂਦਾ, ਕਿਉਂਕਿ ਸਿੱਖ ਜਾਂਦਾ ਹੈ
ਇਨਸਾਨ, ਤਾਂ ਫਿਰ ਉਹਦੇ 'ਚ ਸਫਲਤਾ ਵੀ ਮਿਲ ਜਾਂਦੀ ਆ। ਹੁਣ ਜਿਵੇਂ ਬੱਚੇ ਪੜ੍ਹਾਈ ਕਰਦੇ, ਉਹਨਾਂ ਦੀ ਸੋਚ ਹੁੰਦੀ ਕਿ ਮੈਂ ਪੜ੍ਹ ਕੇ ਇੰਨਾ ਕੁ ਪੜ੍ਹਨਾ, ਉਸ ਤੋਂ ਬਾਅਦ ਆਈਲੈਟਸ ਕਰਨੀ, ਮੈਂ ਬਾਹਰ ਜਾਣਾ ਆ। ਬਾਹਰ ਚਲੇ ਵੀ ਜਾਂਦੇ ਆ ਅਤੇ ਜ਼ਿੰਦਗੀ ਹੌਲੀ ਹੌਲੀ ਬਣ ਵੀ ਜਾਂਦੀ। ਪਹਿਲੋਂ ਪਹਿਲ ਬਹੁਤ ਮੁਸ਼ਕਲਾਂ ਜ਼ਿੰਦਗੀ ਵਿੱਚ ਆਉਂਦੀਆਂ ਹੈ।
ਅਤੇ ਜਿਵੇਂ ਜਿਵੇਂ ਉਹ ਮੁਸ਼ਕਲਾਂ ਨੂੰ ਇਨਸਾਨ ਹਰਾਉਣ ਦੀ ਕੋਸ਼ਿਸ਼ ਕਰਦਾ, ਹਿੰਮਤ ਕਰਕੇ ਅੱਗੇ ਵੱਧਦਾ ਜਾਂਦਾ ਆ, ਹਾਰ ਕੇ ਬੈਠਦਾ ਨਹੀਂ, ਤਾਂ ਇੱਕ ਦਿਨ ਜ਼ਿੰਦਗੀ ਵਿੱਚ ਇੰਨੀਆਂ ਕੁ ਖੁਸ਼ੀਆਂ ਉਹ ਇਨਸਾਨ ਹਾਸਲ ਕਰ ਲੈਂਦਾ ਆ ਕਿ ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ। ਅਤੇ ਲੋਕ ਕਹਿੰਦੇ ਨੇ ਕਿ ਇਹਨਾਂ ਦੇ ਦਿਨ ਫਿਰ ਗਏ, ਪਰ ਉਹ ਇਨਸਾਨ ਨੂੰ ਪਤਾ ਹੁੰਦਾ ਜਿਹਨੇ ਇੰਨਾ ਸਟਰਗਲ ਕੀਤਾ ਹੋਵੇ, ਹਾਰਡ ਵਰਕਿੰਗ ਕੀਤੀ ਹੋਵੇ, ਉਹਨੂੰ ਪਤਾ ਹੈ ਕਿ ਮੈਂ ਇਸ ਮੁਕਾਮ ਤੱਕ ਕਿਵੇਂ ਪਹੁੰਚਿਆ ਹਾਂ। ਸੋ ਜਿਸ ਕੰਮ ਵਿੱਚ ਤੁਹਾਡਾ ਮਨ ਟਿਕ ਗਿਆ, ਤੁਸੀਂ ਚਾਹੁੰਦੇ ਹੋ ਕਿ ਅਸੀਂ ਆਹ ਕੰਮ ਕਰਨਾ ਚਾਹੁੰਦੇ ਹੋ, ਪਰ ਕਿਸੇ ਨਾ ਕਿਸੇ ਕਾਰਨ ਤੁਸੀਂ ਡਰ ਜਾਂਦੇ ਹੋ, ਪਿੱਛੇ ਹਟ ਜਾਂਦੇ ਹੋ, ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਉਹ ਕੰਮ
ਮੁਸ਼ਕਲ ਹਰ ਇੱਕ ਕੰਮ ਵਿੱਚ ਆਉਂਦੀ ਆ। ਜਿਹੜਾ ਕੰਮ ਆਪਾਂ ਨੂੰ ਘਰ ਦੇ ਕਹਿੰਦੇ ਆ ਜਾਂ ਦੂਸਰਾ ਜਣਾ ਕਹਿੰਦਾ ਕਿ ਤੂੰ ਆਹ ਕਰ, ਉਹਦੇ ਵਿੱਚ ਵੀ ਮੁਸ਼ਕਲ ਆਵੇਗੀ ਅਤੇ ਮੁਸ਼ਕਲ ਉਹਦੇ ਵਿੱਚ ਵੀ ਆਉਂਦੀ ਆ ਜੋ ਕੰਮ ਤੁਸੀਂ ਕਰਨਾ ਚਾਹੁੰਦੇ ਆ।
ਜੇਕਰ ਕਹੀਏ ਕਿ ਜ਼ਿੰਦਗੀ ਐਵੇਂ ਹੀ ਬਣ ਜਾਂਦੀ ਹੈ, ਇਸ ਤਰ੍ਹਾਂ ਨਹੀਂ ਹੁੰਦੀ। ਮੁਸ਼ਕਲ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀ, ਹਰ ਇੱਕ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਇੱਕ ਗੱਲ ਇੱਥੇ ਇਹ ਕਵਾਂਗੇ, ਕਈ ਵਾਰ ਕੀ ਹੁੰਦਾ ਆ ਕਿ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ ਅਤੇ ਇਨਸਾਨ ਇਹੀ ਘਰ ਵਿੱਚ ਬੈਠਾ ਸੋਚਦਾ ਰਹਿੰਦਾ ਕਿ ਇਹ ਕੰਮ ਮੈਂ ਕਰਾਂਗਾ ਤਾਂ ਸ਼ਾਇਦ ਮੇਰੀ ਸ਼ਾਨ ਵਿੱਚ ਫਰਕ ਪਵੇਗਾ।
ਪਰ ਕਿਤੇ ਨਾ ਕਿਤੇ ਤੁਸੀਂ ਉਹ ਕੰਮ ਕਰਨਾ ਚਾਹੁੰਦੇ ਆ, ਪਰ ਲੋਕਾਂ ਦੇ ਡਰ ਦੀ ਵਜ੍ਹਾ ਨਾਲ ਬੈਠ ਜਾਂਦੇ ਆ। ਪਰ ਇੱਥੇ ਇਹ ਸੋਚਿਆ ਕਰੋ ਕਿ ਲੋਕਾਂ ਨੇ ਕਦੇ ਵੀ ਕਿਸੇ ਨੂੰ ਖਾਣ ਨੂੰ ਨਹੀਂ ਦੇਣਾ। ਜੇਕਰ ਖੁਦ ਮਿਹਨਤ ਕਰਾਂਗੇ, ਹੱਥ ਲਹਾਵਾਂਗੇ ਅਤੇ ਕੁਛ ਖਾਵਾਂਗੇ। ਸੋ ਜੇਕਰ ਲੋਕਾਂ 'ਤੇ ਅਸੀਂ ਦੇਖਦੇ ਰਹੇ ਤਾਂ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ। ਸੋ ਇੱਥੇ ਤੁਹਾਡੇ ਗੁਰੂ ਪੀਰ ਤੁਹਾਨੂੰ ਸਫਲਤਾ ਜਿਸ ਕੰਮ ਵਿੱਚ ਦੇਣਾ ਚਾਹੁੰਦੇ ਆ, ਉੱਥੇ ਤੁਹਾਡਾ ਮਨ ਟਿਕੇਗਾ, ਤੁਹਾਡਾ ਮਨ ਆਪ ਕਹੇਗਾ ਕਿ ਮੈਂ ਆਹ ਕੰਮ ਕਰਨਾ, ਤੇ ਉਹਦੇ ਵਿੱਚ ਤੁਹਾਨੂੰ ਸਫਲਤਾ ਵੀ ਜ਼ਰੂਰ ਮਿਲੇਗੀ। ਇਹ ਗੱਲ ਬਿਲਕੁਲ ਸੱਚ ਹੈ। ਜ਼ਿੰਦਗੀ ਵਿੱਚ ਇਹ ਗੱਲਾਂ ਤੁਸੀਂ ਅਜਮਾਈਆਂ ਵੀ ਹੋਣਗੀਆਂ ਤੇ ਅੱਗੇ ਅਜਮਾ ਕੇ ਵੀ ਦੇਖਣਾ, ਕਿਉਂਕਿ ਜਿਹਦੇ ਮਾਲਕ ਦੀ ਕਿਰਪਾ ਹੁੰਦੀ ਹੈ ਤੇ ਉਹਨੂੰ ਉਹ ਮਾਲਕ ਹੱਲਾਸ਼ੇਰੀ ਵੀ ਦਿੰਦਾ ਹੈ, ਕੁਝ ਆਪਣੇ ਵੱਲੋਂ ਵੀ ਦੱਸਣ ਦੀ ਕੋਸ਼ਿਸ਼ ਕਰਦਾ, ਤੇ ਉਸ ਰਸਤੇ 'ਤੇ ਤੁਰ ਕੇ ਜ਼ਰੂਰ ਦੇਖਿਆ ਕਰੋ।
ਉਹ
ਜਦੋਂ ਮਾੜੇ ਪਾਸੇ ਨੂੰ ਮਨ ਕਹੇ ਕਿ ਆਹ ਮਾੜਾ ਕਰਮ ਆ, ਮੈਂ ਕਰਨਾ ਹੀ ਕਰਨਾ, ਉੱਥੇ ਰੁਕ ਜਾਣਾ ਚਾਹੀਦਾ। ਜਿੱਥੇ ਚੰਗੇ ਪਾਸੇ ਲਈ ਉਹ ਮਾਲਕ ਕੁਝ ਸਮਝਾ ਰਿਹਾ, ਅੰਦਰੋਂ ਆਵਾਜ਼ ਆ ਰਹੀ, ਕਿਉਂਕਿ ਮਾਲਕ ਕਿਤੇ ਬਾਹਰ ਨਹੀਂ ਹੈ, ਪਰਮਾਤਮਾ ਅੰਦਰ ਹੀ ਬੈਠਿਆ ਹੈ। ਜਦੋਂ ਤੁਸੀਂ ਉਹਨੂੰ ਯਾਦ ਕਰੋਗੇ ਤਾਂ ਅੰਦਰੋਂ ਹੀ ਆਵਾਜ਼ ਦੇਵੇਗਾ, ਤੇ ਉਹ ਆਵਾਜ਼ 'ਤੇ ਖੜ੍ਹ ਜਿਆ ਕਰੋ ਕਿ ਜੇਕਰ ਉਹ ਆਵਾਜ਼ ਆਈ ਆ ਤੇ ਸੱਚ ਹੀ ਹੈ। ਜਦੋਂ ਤੁਸੀਂ ਉਹਨੂੰ ਸੱਚਾਈ ਸਮਝ ਲਿਆ ਤੇ ਉਹਨੇ ਸੱਚ ਬਣ ਕੇ ਹੀ ਤੁਹਾਡੇ ਮੂਹਰੇ ਆਣ ਖੜ੍ਹਨਾ।